ਹੁੰਦਾ ਥੋੜਾ ਟੇਢਾ ਹੋ ਕੇ ਬੈਠੇ ਹੋਏ ਨੇ ਹਰਜੀਤ ਕੌਰ ਕੇਤਲੀ, ਜਾਣੀ ਕਿ ਪਾਲੇ ਦੀ ਕੁੜੀ, ਪਾਲੇ ਦੀ ਕੁੜੀ, ਮੇਰਾ ਨਾਨਾ ਪਾਲਾ।
ਅੱਛਾ।
ਇਹ ਪਾਲੇ ਦੀ ਕੁੜੀ ਤੇ ਮੇਰੀ ਮੰਮੀ।
ਨਹੀਂ ਤੇ ਮੇਰੇ ਨਾਲੋਂ ਤੂੰ ਘੱਟ ਤਾਂ ਨਹੀਂ ਖਾਧਾਗਾ।
ਇਹਨਾਂ ਦੀਆਂ ਗੱਲਾਂ ਇਗਨੋਰ ਕਰੋ, ਇਹ ਦੁਸ਼ਮਣ ਦੇ ਬਰਾਬਰ ਆਪਣੇ ਆਪਾਂ ਬਹਿ ਨਹੀਂ ਸਕਦੇ, ਕਿਉਂਕਿ ਇਹ ਥੋੜਾ ਜਿਹਾ ਅਗਰੈਸਿਵ ਦੁਸ਼ਮਣ ਆ। ਇਹ ਕੋਈ ਜੁੱਤੀਆਂ ਜੱਤੀਆਂ ਅੱਜ ਬਾਹਰ ਆਣ ਕਰਕੇ ਨਹੀਂ ਮਾਰ ਰਹੀ। ਨਾਲ ਦੇ ਪਾਸੇ ਫ੍ਰੀ ਦਾ ਰਾਸ਼ਨ ਅਹ, ਖਾ ਕੇ ਆ ਪਿੱਛੇ ਬੈਠੀ ਹੋਈ ਆ।
ਤੇ ਖਾਣੀਆਂ ਹੋਣੀਆਂ ਹੁਣ ਫਿਰ ਤੇਰਾ ਜੀ ਕਰਦਾ ਹੋਣਾ ਖਾਣ ਨੂੰ, ਤਾਂ ਹੀ ਘੜੀ ਘੜੀ ਇੱਕੋ ਗੱਲ ਬੋਲਦਾ ਮੈਂ।
ਪਿੱਛੇ ਗੁਰਦੀਪ ਕੌਰ ਨੇ ਵੀ ਗੁਰਦੀਪ ਕੌਰ ਨੇ ਬਹੁਤ ਜ਼ਿਆਦਾ ਰਾਸ਼ਨ ਤੁੰਨਿਆ। ਸੋ ਇਸੇ ਦੇ ਨਾਲ ਅੱਜ ਦਾ bulletin, oh my god, okay okay, Aman ਦਾ ਆਰਡਰ ਵੀ ਡਨ ਹੋ ਰਿਹਾ।
ਉਹ ਮੈਂ ਇਹਨੂੰ order ਕਰਦੀ, ਓਕੇ ਕਰ ਦਿੰਦਾ ਉਹ, ਸੌਰੀ ਕਹਿ ਦਿੰਦਾ ਅੱਗੋਂ।
ਅਸੀਂ ਲਾਸਟ ਤੇ ਕੀ ਕਹੇ ਡਿਜ਼ਰਟ ਖਾਣ ਲੱਗੇ ਹਾਂ, ਜੋ ਵੀ ਤੁਸੀਂ ਸਮਝ ਗਏ ਉਹੀ ਖਾਣ ਲੱਗੇ ਹਾਂ ਬਸ।
ਹਾਂ, dessert
ਸੋ ਇਸੇ ਦੇ ਨਾਲ ਅਸੀਂ ਘਰੇ ਜਾਵਾਂਗੇ। So love you anyone, thank you.
with tie dye.
ਪੜ੍ਹੀ ਲਿਖੀ ਆਰਡਰ ਇਹਨਾਂ ਦੀ ਬੋਲੀ ਵਾ ਤੇ ਕੁੜੀਆਂ ਦੀ ਕਿੱਦਾਂ ਜਾ ਕੇ ਸਾਡੀ ਕੁੜੀ ਦੇ ਉਹਦੇ ਪਲੀਜ਼ ਲਾਉਣਾ ਇੱਥੇ ਨਹੀਂ ਆਰਡਰ ਪਲੇਸ ਕਰਨਾ ਸੀ, ਬੈਰੀ ਬਲਾਸਟ ਕਰਨੀ ਸੀ।
ਦਸ ਦਸ ਆ ਵਾਲੇ ਸੀਗੇ ਬਲਾਸਟ, ਬੈਰੀ ਬਲਾਸਟ।
ਵੱਡੀ ਦੀ ਹੁਣ ਅੰਗਰੇਜ਼ੀ ਪੜ੍ਹੀ ਲਿਖੀ ਦੀ ਕਿੱਥੇ ਗਈ?
ਇਹ ਇਹ ਮੇਰੇ ਤੋਂ ਤਾਂ ਹੋ ਨਹੀਂ ਰਿਹਾ ਸੀ, ਮੈਂ ਕਦੋਂ ਦੀ ਕਰ ਰਹੀ।
ਮੇਰੇ ਤੋਂ ਤਾਂ ਹੋ ਨਹੀਂ ਰਹੇ ਸੀ।
ਲੋਕੇਸ਼ਨ ਪਾਣੀ ਪਊ
ਗੁਰਦੀਪ ਨਹੀਂ, ਮੇਰੇ ਤੋਂ ਤਾਂ ਹੋ ਨਹੀਂ ਰਹੇ ਸੀ। ਓ ਮਾਈ ਗॉड,
ਤੇ ਉਹ ਨਹੀਂ ਚਲਾਇਆ ਕਦੇ, ਮੈਂ ਅੱਜ ਚਲਾਇਆ ਤੇ ਹੁਣ ਮੈਨੂੰ ਪਤਾ।
ਹੁਣ ਵੀ ਬੋਲੀ ਆ ਗਈ ਬਾਹਰ
ਉਹ ਫਿਰ ਤੇਰੇ ਨਾਲ ਤਾਂ ਇਹੀ ਬੋਲੀ ਬੋਲਣੀ ਹੈ, ਬਾਹਰ ਥੋੜੀ ਐ ਬੋਲ ਸਕਦੇ।
ਤੇ ਸ਼ੀਸ਼ਾ ਤੇਰਾ ਖੁੱਲ੍ਹਾ ਹੀ ਆ ਬੀਬਾ ਜੀ।
ਉਹ ਸੌਰੀ।
ਹੂੰ ਫੇਰ ਸੌਰੀ, ਐਦਾਂ ਸੌਰੀ, ਇਹ ਸਲੈਂਗ ਚ ਪਤਾ ਨਹੀਂ ਕਾਹਤੋਂ ਚੇਂਜ ਕਰਦੇ। ਮੂੰਹ ਤੇ ਗਲੋ ਭਾਈ, ਖਾਈ ਪੀ ਦਾ ਚੰਗੀਆਂ ਚੀਜ਼ਾਂ ਦੱਸ, ਇਹਨਾਂ ਨੂੰ ਥੋੜ੍ਹੀਆਂ ਸੜੀ ਜਾਣਾ ਸਾਰਾ ਦਿਨ, ਸੜੀ ਜਾਣਾ ਸੜੀ ਜਾਣਾ ਬਸ ਸੜੀ ਜਾਣਾ।
ਸਾਨੂੰ ਕੀ ਲੋੜ ਆ ਸੜਨ ਦੀ?
ਆ ਖਰਾਕ ਖਾ ਖਾ ਮਾੜਾ ਤੁਰਿਆ ਫਿਰਿਆ ਕਰ ਹੁਣ।
ਪੀਣ ਵਾਲਾ ਹੀ ਆ, ਖਾਣ ਵਾਲਾ ਕੁਛ ਨਹੀਂ ਗਾ।
ਨਾ ਫੜ
ਆਹ ਫੜੋ, ਪੀਜੇ ਵਾਲਾ ਲੱਗਦਾ।
ਭੈਣ ਜੀ ਵੀ ਪੀਣਗੇ ਅੱਜ। ਪਾਈਪਾਂ ਜੀਆਂ ਵੀ ਮੰਮੀ ਦੋ ਲੋਕਾਂ ਦੀਆਂ ਸੁੱਟ ਸਾਡੀਆਂ ਪਾਈਪਾਂ।
ਪਾਈਪਾਂ ਵੀ ਹੈਗੀਆਂ।
ਮੰਮੀ ਪੈਪ ਪੈਪ ਕਿੱਧਰ ਹੈ?
ਪੈਪ ਵੀ ਦੋ ਮਿੰਟ ਠਹਿਰ ਜਾਓ।
ਛੇਤੀ ਲਿਆਓ ਪੈਪ,
ਨਹੀਂ, ਠਾਰ ਗਈ ਮੈਂ ਤਾਂ।
ਆ ਢੱਕਣ ਜਿਹੇ ਦੇ ਉੱਤੋਂ ਤੇ ਖੋਲਦੇ ਫਿਰਦੇ ਆ।
ਏਕਮ ਫੜੀ।
ਖੋਲ ਨਾ ਲਈ ਤੇ ਡੋਲ ਦੇ ਕਿਤੇ,
ਏਕਮ ਫੜ ਖੋਲ ਕੇ ਪੀ ਲੈ ਦਬ ਦਬ ਤੂੰ ਤਾਂ।
ਦਵਾ ਦਵਾ ਕਿਤੇ ਅੰਦਰ ਨਾ ਜੇ ਅਗਲਾ।
ਫੜ।
ਲੈ, ਉਹ ਵੇਖ ਲੋ, ਇਹ ਪੈਪ ਨਾ ਵੀ ਉਦਾਂ ਹੀ ਲੱਗ ਗਈ ਆ।
ਹਾਂ, ਦਹੀਂ ਵੀ
ਹੁਣ ਲਾਊਗੀ।
ਪੈਪ ਨਾਲ ਕੀ ਪੀਤਾ ਜਾਣਾ ਤੇ ਕੀ ਨਾ ਪੀਤਾ ਜਾਣਾ।
ਸਟਰੋ ਸਟਰੋ ਇੱਧਰ ਲਾ ਇਹਦੇ ਉੱਤੇ, ਇੱਥੇ ਲਾ, ਇੱਥੇ ਉੱਤੇ ਆਵੇ ਉੱਤੇ ਆਵੇ ਮੋ- ਆਹ ਕੋਨਾ ਜਿਹਾ ਬਣਿਆ, ਇੱਥੇ ਲਾ, ਧੱਕ
ਕਿੱਥੇ ਲਾਵਾਂ? ਫੜ, ਮੈਨੂੰ ਨੀ ਪਤਾ ਕਿੱਥੇ ਲਾਉਣੀ।
ਆ ਵੱਧ ਨਹੀਂ ਗਾ ਇੱਕ ਤੇਰੇ ਘਰ ਵਾਲੇ ਦਾ ਸੱਚ।
ਦੇ ਇਹਨੂੰ ਉੱਥੇ।
ਲਵਾਤਾ ਇੱਥੇ ਪੰਜ ਸੌ ਦੀ ਆਈਸਕ੍ਰੀਮ ਦੇ ਦੋ ਡੱਬੇ ਲੈ ਲੈਂਦਾ ਤੇ ਵਧੀਆ ਸਵਾਦ ਨਾਲ ਉਹਨਾਂ ਨੇ ਖਾ ਲੈਣੇ।
ਇਹਦੇ ਵਿੱਚ ਕੀ ਆਉਂਦਾ ਪਿਆ ਵਿੱਚ ਥੱਲੋਂ?
ਇਹਦੇ ਚ ਮੇਂਗਣਾ ਉੱਠ ਉੱਠ ਆਉਂਦੀਆਂ ਪਈਆਂ।
ਮੇਂਗਣਾ ਨੇ ਬੈਰੀਆਂ ਆਓ।
ਬੈਰੀਆਂ ਦਾ ਲੱਗਦਾ ਨਾ ਕੁਛ ਹੋਵੇ ਤਾਂ।
ਸ਼ੁਕਰ ਹੈ, ਸ਼ੁਕਰ ਹੈ, ਸਾਡੇ ਬਾਰੇ ਵੀ ਸੋਚਿਆ ਕਿਤੇ ਠੇਕੇਦਾਰ ਸਾਹਿਬ ਨੇ। ਪੌੜੀਆਂ ਬਣਾਉਣ ਲੱਗੇ ਲੈ ਵੀ। ਨਹੀਂ ਅੱਜ ਨਹੀਂ ਆਤਾ ਆਤ ਕਰਾਉਣਗੇ ਅੱਜ। ਇਹ ਕਿਵੇਂ ਆ ਗੋਲੀਆਂ ਬਣਾਉਣ ਲੱਗੇ? ਠੀਕ ਹੈ, ਪ੍ਰਕਾਰ ਪ੍ਰਕੂਰ ਕਰਨ ਲੱਗੇ, ਲਿਆ ਕੇ ਦਈਏ ਪ੍ਰਕਾਰਾ ਪ੍ਰਕੂਰਾ। ਵੇ ਕਹਿ ਦਿੰਦੇ ਲੋਕ ਮੈਥ ਕਿੱਥੇ ਕੰਮ ਆਉਂਦਾ ਹਨਾ, ਸਾਰੇ ਲੋਕ ਸਾਰੀ ਉਮਰ ਲੋਕ ਕਹਿੰਦੇ ਵੀ ਮੈਥ ਕੰਮ ਨਹੀਂ ਆਉਂਦਾ, ਆਪਾਂ ਠੇਕੇਦਾਰ ਨੂੰ ਪੁੱਛੋ ਮੈਥ ਕਿਉਂ ਨਹੀਂ ਕੰਮ ਆਉਂਦਾ। ਹੈਂ ਗਲਾਈਆਂ ਗਲੋਈਆਂ ਵੇਖਿਆ ਕਿਉਂ?
ਇਹ ਥੱਲੇ ਕੱਚਾ ਕੱਚਾ ਆਪਣਾ ਥੱਲੇ ਲਿਖ ਲੈਣਾ ਨਾ ਇੱਕ ਵਾਰੀ ਥੱਲੇ ਕੱਚਾ ਲਿਖਣਾ ਹੈ, ਮੁੜ ਕੇ ਫਿਰ ਸਾਨੂੰ ਤਾਂ ਸੌਖਾ ਹੋ ਜਾਂਦਾ ਬਾਰ ਬਾਰ ਨਾ ਕਰਨਾ।
ਹਾਂ ਠੀਕ ਹੈ।
ਹੈ? ਨਹੀਂ ਨਹੀਂ, ਲੱਕੀ ਨੂੰ ਉਧਰ ਲਾਇਆ ਮੇਨ ਕੰਮ ਤੇ। ਉਹ ਛੋਟੇ ਕੰਮ ਨਹੀਂ ਕਰਦਾ ਲੱਕੀ, ਇਸ ਵੱਡੇ ਕੰਮ ਕਰਦੇ ਹੁੰਦੇ ਆ।
ਇੱਥੋਂ ਇੱਥੋਂ
ਪਲਾਨ ਤਾਂ ਤੁਹਾਡੇ ਬਹੁਤ ਬਣਦੇ ਪਏ ਆ ਮਿੱਟੀ ਦੇ ਵਿੱਚ ਜਿਹੜੀਆਂ ਹੱਥਾਂ ਮਾਰ ਲੱਗੀਆਂ ਹੋਈਆਂ ਤੁਸੀਂ। ਆਹ ਕੀ ਆ ਭਾਜੀ?
ਇਹ ਆਪਾਂ ਘਰ ਬਣਾ।
ਇਹ ਮਸਾਲਾ ਰਲਾਉਣ ਲੱਗੇ ਇੱਥੇ ਹੈ? ਤੇ ਆਹ ਥੱਲੇ ਕੀ ਨਕਸ਼ਾ ਭਾਜੀ ਵਾਇਆ ਤੁਸੀਂ?
ਹਾਂਜੀ।
ਐਵੇਂ ਦਾ ਘਰ ਬਣਾਉਣਾ ਤੁਸੀਂ?
ਹਾਂਜੀ।
ਠੀਕ ਹੈ ਜੀ। ਆਹ ਹਰਲੀਨ ਦਾ ਛੋਟਾ ਘਰ ਆ, ਪ੍ਰਭ ਦਾ ਵੱਡਾ ਘਰ ਆ।
ਰਾਹ ਫੇਰ ਵੱਡੀ ਆ।
ਹੈਂ?
ਨਹੀਂ ਜੀ, ਹਰਲੀਨ ਵੱਡੀ ਆ, ਪ੍ਰਭ ਛੋਟੀ ਆ।
ਉਹ ਲੈ ਵੀ ਚੱਲ ਲੱਗ ਜਾਂਦਾ ਪਤਾ ਘਰ ਕਿਵੇਂ ਦੇ ਬਣਦੇ। ਮੈਂ ਤੁਹਾਡੀ ਜਗ੍ਹਾ ਹੁੰਦਾ, ਮੈਂ ਤਾਂ ਉਹਦੇ ਨਾਲ ਬਣਾਉਂਦਾ ਘਰ, ਨਾਲੇ ਪੱਕਾ ਤਾਂ ਸਾਰੀ ਉਮਰ ਹੀ ਖੜਾ ਰਹਿੰਦਾ। ਆਹ ਦਰਖਤ ਦੇ ਨਾਲ ਪੱਕਾ ਹੀ ਖੜਾ ਰਹਿਣਾ, ਇਹਦੀਆਂ ਜੜ੍ਹਾਂ ਨਾਲ ਵਧੀਆ ਬੇਸ ਬਣਾ ਕੇ ਮਿੱਟੀ ਪਾ ਕੇ ਐ ਵਧੀਆ ਬਣਾਉਣਾ ਸੀ ਘਰ। ਦਰਸ਼ਨ ਵੀਰ ਤੂੰ ਖਾਦ ਪਾਇਆ ਦੱਸ ਤਾਂ ਦਿੱਤਾ, ਲੈ ਲੱਗੀ ਜਾਵੇ ਲਿਆ ਕੇ ਲੈ। ਉਹ ਦਰਸ਼ਨ ਵੀਰ ਵੀ ਪਾਇਆ ਲਾਲ। ਲਓ ਜੀ, ਇੰਜੀਨੀਅਰ ਸਾਹਿਬ ਥੱਕ ਹਾਰ ਕੇ ਹੁਣ ਜਾਂਦੇ ਹੋਏ। ਕੰਮ ਵੇਖਿਆ ਜਾਵੇ ਕਿਹੜੇ ਕਿਹੜੇ ਇੰਜੀਨੀਅਰ ਨੇ ਕੀ ਕੀ ਕੀਤਾ ਏ। ਲਓ ਜੀ, ਇਹ ਪ੍ਰਭ ਹੋਣਾ ਦਾ ਬਰਾਂਡਾ ਜਿਹਾ, ਉਹ ਡਬਲ ਸਟੋਰੀ ਘਰ ਹਰਲੀਨ ਹੋਣਾ ਦਾ ਵਾ, ਤੇ ਆ ਜਿਹੜਾ ਤੰਬੂ ਜਿਹਾ ਸਿੰਗਲ ਸਟੋਰੀ ਇਹ ਇਹ ਹੋਣਾ ਦਾ। ਨਹੀਂ ਨਹੀਂ, ਵਧੀਆ ਸੋਹਣਾ ਲੱਗਦਾ ਪੁੱਤ, ਐਵੇਂ ਦੇ ਹੁੰਦੇ ਆ।
ਬਣਾਇਆ ਤਾਂ ਤੁਸੀਂ ਆ।
ਹੈਂ?
ਬਣਾਇਆ ਤਾਂ ਤੁਸੀਂ ਆ।
ਤੇ ਆਪਦਾ ਵੇਖ ਲੈ, ਹਾਂਜੀ ਦੇ ਜਾਬ ਨਹੀਂ ਵੜਿਆ ਜਾਣਾ, ਤੇਰਾ ਹੱਥ ਵੀ ਨਹੀਂ ਵੜਦਾ ਹੋਣਾ।
ਦੇਖੋ, ਮੈਂ ਤੁਹਾਡੇ ਨਾਲੋਂ ਨਿੱਕੀ, ਤੁਹਾਡਾ ਤਾਂ ਪਤਾ ਹੀ ਨਹੀਂ ਲੱਗਦਾ।
ਆਹ ਵੇਖ ਹਰਲੀਨ ਹੋਣਾ ਨੇ ਬਣਾਇਆ ਡਬਲ ਸਟੋਰੀ, ਵੇਖ ਏਕਮ ਹੋਣਾ ਨੇ। ਆਹ ਵੇਖ ਕਿੱਡਾ ਵਧੀਆ ਜਾਨਵਰਾਂ ਨੇ ਰੱਖ ਲੈ ਵੇਖ।
ਮਿੱਟੀ ਚੱਕੀ ਆ।
ਤੂੰ ਕੀ ਲਿਆ ਕੇ ਉੱਥੇ ਸੀਮੈਂਟ ਲਾਇਆ, ਮਿੱਟੀ ਲਾਈ ਤੂੰ ਵੀ। ਆਪਣੇ ਘਰੇ ਆ ਗਏ ਆ ਤੇ ਬੰਦੇ ਬਸ ਠੀਕ ਆ ਵੀ ਗੇਟ 'ਚ ਵੀ ਨਹੀਂ ਲੈਣ ਗਈ। ਵੇਖ ਲਓ ਇੱਥੇ ਟਾਵਰ ਨਾਲ ਮਗਨ ਹੋਈ ਫੋਨ 'ਚ ਬੈਠੀ ਆ ਤੇ ਹਾਂ ਮਾੜੀ ਗੱਲ ਆ ਤੇ। ਸਤਿ ਸ਼੍ਰੀ ਅਕਾਲ।
ਇੰਨਾ ਮਹਿੰਗਾ ਫਰੂਟ ਤੂੰ ਕਿਉਂ ਖਾਣਾ, ਮੈਨੂੰ ਫੜਾ। ਉਹੀ ਗੱਲਾਂ। ਵਾਹ ਜੀ ਵਾਹ ਫਰੀਦ ਆ, ਵਾਹ ਜੀ ਵਾਹ, ਚਮਕਾ ਦੋ। ਕੱਲ ਵਿਆਹ ਲੁਧਿਆਣੇ, ਕਹਿੰਦੇ ਮੋਟਾ ਤਾਂ ਗੱਡੀ ਹੁਣੇ ਲੈ ਕੇ ਚੱਲ ਚੱਲਾ ਤੇ ਸਹੁਰਿਆਂ ਨੂੰ, ਤੇ ਕੱਲ ਨੂੰ ਆਪਾਂ ਵੀ ਫਰੋਚੂਨਰ ਤੇ ਜਾਵਾਂ, ਫਰੋਚੂਨਰ ਤੇ। ਵਾਹ ਜੀ ਵਾਹ, ਕਿਆ ਮਾਲ ਲੱਗਦੀ ਪਈ ਕਿ ਨਹੀਂ ਕਮਾਲ। ਬਾਬਾ ਮਿਹਰ ਕਰੇ ਇਦਾਂ ਹੀ ਸੋਹਣੀ ਜੀ ਲੱਗਣ ਲੱਗ ਪਏ, ਬਸ ਸੋਹਣੀ ਲੱਗਣ ਦੇ ਹੀ ਆ ਤੇ। ਵਾਹ ਜੀ ਵਾਹ ਲੱਕੀ ਜੀ ਕਮਾਲ ਕਰਦੀ ਆ ਅੱਜ ਤੋਂ ਆਪਣੇ ਚਾੜ ਦਾ ਲੱਕੀ ਨੈਟ ਤੇ। ਹੁਣ ਬਣ ਲੱਗੀ ਗੱਲਬਾਤ ਜੀ। ਮਹਾਂਪੁਰਖ ਆਏ ਹੋਏ ਨੇ ਘਰੇ। ਵਾਹ ਵਾਹ, ਵਿਆਹ ਵਾਲਾ ਵਿਆਹ ਓ ਈ।
ਹਜੇ ਹੁਣ ਫੇਰ ਵਿਆਹ ਖਾਣ ਜਾਣਾ ਆਪਣੇ।
ਸਾਡੇ ਨਾਲ ਜਾਣਾ ਕੱਲ੍ਹ ਨੂੰ, ਤੁਹਾਡੇ ਨਾਲ ਜਾਣਾ। ਹੁਣ ਕੋਟ ਪੈਂਟ ਫਿਰ ਨਵਾਂ ਕੱਢ ਲਾ ਕੱਲ੍ਹ ਨੂੰ, ਕੋਟ ਪੈਂਟ ਕੱਢ ਲਾ ਕੱਲ੍ਹ ਨੂੰ।
ਮੰਮੀ ਉਹਨਾਂ ਨੇ ਕਹਣਾ ਸਾਰਾ ਟੱਬਰ ਹੀ ਆ ਜਾਂਦਾ ਹੈ।
ਉਹ ਤਾਂ ਕਹਿੰਦੇ ਸਾਰੇ ਹੀ ਆਓ।
ਸਾਰਾ ਟੱਬਰ ਹੀ ਪੈ ਗਿਆ, ਸਾਰਾ ਟੱਬਰ ਹੀ ਪੈ ਗਿਆ ਓਏ।
ਵੇਖ ਲਾ
ਉਹ ਤਾਂ ਅੱਜ ਵੀ ਕਹਿ ਕੇ ਗਏ ਸਾਰੇ ਆਇਓ, ਇਹ ਨਾ ਹੋਵੇ ਘਰੇ ਰਹਿ ਜਾਓ।
ਓਏ ਆ ਵਿੱਚ ਬਦਤਮੀਜ਼ੀ
ਹਾਰਨ ਜੇ ਕੋਣ ਨੇ ਮਾਰਿਆ ਵਿੱਚ ਉਦਾਂ ਨਾ ਕਰੀ ਮੰਮੀ ਵੇਖ ਲੋ ਇਹ ਗੱਲਾਂ।
ਹਾਰਨ ਇਹ ਹੀ ਮਾਰਦਾ, ਹੋਰ ਕਿੰਨੇ ਮਾਰਨਾ?
ਮੰਮੀ ਤੂੰ ਉੱਠ ਕੇ ਵੇਖ ਲਾ, ਉੱਠ ਪਾ ਮੰਮੀ, ਉੱਠ ਪਾ, ਉੱਠ ਪਾ, ਉੱਠ ਪਾ ਮੰਮੀ, ਉੱਠ ਪਾ ਅੰਮੀਏ, ਉੱਠ ਪਾ।
ਕੁਰਸੀ ਤੇ ਬਹਿੰਦੇ ਆ ਸਾਰੇ ਹਾਰਨ ਮਾਰਦੇ। ਸਵੇਰੇ ਤੜਕੇ ਲੰਮਾ ਪਿਆ।
ਕਿੱਡੀ ਛੇਤੀ ਦੇਣ ਲਈ ਕਿੱਡੀ, ਮੈਨੂੰ ਪਤਾ ਕੱਲ ਨੂੰ ਲਿਜਾਣਾ ਮੈਂ ਨਹੀਂ, ਆਪਾਂ ਜਾਣਾ ਹੀ ਨਹੀਂ ਕੱਲ ਨੂੰ।
ਨਾ ਜਾਈ, ਐਂ ਬੱਸੇ ਚੜ ਜਾਂਗੇ।
ਹੂੰ
ਆ ਵੀ ਠੰਡਾ ਹੀ ਤੋਂ ਗਰਮੀ ਕੰਮ
ਵਾਹ, ਮੁੜ ਕੇ ਕੱਚ ਜੇ ਹੁੰਦੇ ਫਿਰ ਉਹ ਲੈ ਵੇਖ ਉੱਠ ਕੇ ਬੰਦਾ ਬਹਿ ਜੇ। ਸਹੁਰਿਆਂ ਦੇ ਜਾਣ ਦਾ ਚਾਅ ਵੇਖ ਕਿਉਂ ਦਿਨੋਂ ਦਿਨ ਪਰ ਪਤਲਾ ਹੁੰਦਾ ਜਾਂਦਾ।
ਜਹਾਜ਼ ਹੀ ਬਦਲਾ ਹੁੰਦਾ ਜਾਂਦਾ।
ਬਸ ਚਾਅ ਹੀ ਪਤਲਾ ਹੋ ਜਾਂਦਾ ਤੇ।
ਇਹਦੇ ਸਹੁਰੇ ਨੇ ਵੀ ਅੱਠ ਦਸ ਕਿਲੋ weight ਘਟਾ ਲਿਆ।
ਵਿਆਹ ਆ ਗਏ ਨਾ ਦੋ ਦਿਨ।
ਦੋਵਾਂ ਨੇ ਸ਼ਰਤ ਤੇ ਨਹੀਂ ਲਾਈ ਕਿਤੇ?
ਪਤਾ ਨਹੀਂ ਸ਼ਰਤ ਲਾਈ ਕਿ ਕੀ, ਉਹਨਾਂ ਵੀ ਅੱਠ ਦਸ ਕਿਲੋ weight ਘਟ ਗਿਆ ਹੀ।
ਵਾਹ ਜੀ ਵਾਹ, ਇਹਦੇ ਸਹੁਰੇ ਨੇ ਵੀ ਲੱਤਾਂ ਤੋਂ ਵਜੇ ਸੋਜ ਘਟ ਗਈ ਤੇ।
ਹਾਂ, ਲੱਤ ਇੱਕ ਤੇ ਸੋਜ ਤਾਂ ਜੇ ਹੈਗੀ, ਜਦੋਂ ਗੱਡੀ ਜ਼ਿਆਦਾ ਚਲਾਉਂਦਾ ਉਦੋਂ ਸੋਜ ਪੈ ਜਾਂਦੀ ਆ ਪੈਰ ਤੇ।
ਵਾਹ ਜੀ ਵਾਹ, ਵੇਲਾ ਤਰੱਕੀ ਦੀ ਰਾਹ ਤੇ ਆ। ਤੇ ਇੱਧਰ ਆਪਾਂ
ਆਪਾਂ ਵਧਾਈ ਜਾਂਦੇ ਆ।
ਡਾਕਟਰ ਨੇ ਅੱਜ ਕੀ ਕੀ ਨਾ ਕਰਤਾ ਤੈਨੂੰ?
ਡਾਕਟਰ ਕਹਿੰਦਾ ਰੋਟੀ ਵੀ ਸੁੱਕੀ ਖਾਇਆ ਕਰ ਤੇ ਸਬਜ਼ੀ 'ਚ ਘਿਓ ਵੀ ਨਾ ਪਾਇਆ ਕਰ ਤੇ ਲੱਸੀ ਪਤਲੀ ਪੀਆ ਕਰ।
ਹਾਂ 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 ਚਾਹ
ਚਾਹ ਨਹੀਂ ਉਹਨੇ ਕਿਹਾ ਛੱਡਣੀ।
ਲੈ ਚਾਹ ਨਹੀਂ ਉਹਨੇ ਕਿਹਾ ਚਟਣੀ, ਡਾਕਟਰ ਬਦਲ ਦੋ ਚਾਹ ਜੇ ਤਾਂ ਕਹੂਗਾ।
ਬਿਨਾਂ ਕੀ ਮਾਮਾ।
ਤੋੜਤੀ ਕੁਰਸੀ, ਵਜਨ ਹੀ ਬੜਾ ਭੈਣ ਜੀ ਤੁਹਾਡਾ।
ਪਾਤਾ ਪਟਾਕਾ ਬਸ
ਕੋਈ ਗੱਲ ਨਹੀਂ।
ਆਏ ਓਏ ਜਵਾਕਾਂ ਦੀ ਚੀਜ਼ ਤੋੜੀ ਪ੍ਰਭੇ, ਆ ਤੋੜਤਾ ਤੁਹਾਡਾ ਇਹਨੇ,
ਚਾੜਤਾ ਚੰਦ ਨੂੰ।
ਕੋਈ ਨਹੀਂ ਤੋੜਿਆਗਾ।
ਆ ਤੋੜਤਾ ਪਰਸ ਜੇ ਦੇ ਵਿੱਚ ਕੁਝ
ਨਹੀਂ ਤੋੜਿਆਗਾ।
ਤੋੜਤਾ ਬੱਬੇ।
ਐਵੇਂ ਹੀ।
ਆਈ ਜਾਨੀ ਆ ਵੇਖੀ ਤੋੜਤਾ ਵਾ। ਹਾਏ ਹਰਲੀਨ
ਕਾਪੀ ਕੂਪੀ ਨਹੀਂ।
ਜਾ ਜਾ ਕੇ ਤੂੰ ਵੀ ਨਹਾ ਆਇਆ ਹੁਣ।
ਅੱਛਾ ਮਿਟ ਜਾਂਦਾ ਵਾ।
ਪੈਨ ਪਾ ਦੇ ਮੇਰੀ ਕੁੜੀ ਦੇ ਵਿੱਚ ਹੀ।
ਦੋ ਮਿੰਟ
ਕਰਨ ਕੀ ਦਈਏ?
ਵੇਖਦੀ ਆ ਰੇਸ ਹੁੰਦਾ।
ਨਹੀਂ ਰੇਜ਼ ਪੈਨ ਥੋੜੀ ਰੇਜ਼ ਹੁੰਦਾ ਹੁੰਦਾ।
ਵਾਈਟਨਰ ਹੀ ਲੱਗਦਾ ਹੁੰਦਾ ਪੈਨ ਤੇ ਤਾਂ।
ਹਾਂ
ਫਿਰ ਆ ਕੀ ਆ?
ਇਹ ਕੀ ਲੱਗਾ ਮਗਰ ਹਾਰਨ ਲੱਗਾ ਮੈਂ ਤਾਂ
ਉਹ ਭਰਾਵਾ ਇਹਨੂੰ ਲਾ ਦੇ, ਲਾ ਦੇ, ਕਿਉਂ ਪਾੜਨੀਆਂ ਗਰੀਬਾਂ ਦੀਆਂ।
ਪਾੜ ਦੇਗਾ ਤੂੰ ਜਿੱਪ ਲਾ ਕੇ ਲੈ ਵੇਖੀ ਹੁਣ ਜਿੱਪ ਲਾਉਣ ਲੱਗਾ ਵੇਖੀ ਹੁਣ ਖਿੱਚੂਗਾ ਢਿੱਡ ਵੀ ਖਿੱਚਿਆ ਵੇਖੀ ਹੁਣ ਛੱਡ ਢਿੱਡ।
ਐਡੀ ਛੇਤੀ ਖਿੱਚਿਆ ਜਾਂਦਾ ਜਿੰਨੀ ਛੇਤੀ ਜਿੱਪ ਮਾਰੀ ਮੈਂ।
ਤੇ ਹੋਰ ਢਿੱਡ ਖਿੱਚਣ ਦੇ ਕਿਤੇ ਕਿੰਨਾ ਟਾਈਮ ਲੱਗਦਾ
ਐਵੇਂ ਮਾਰੀ ਜਾਂਦਾ।
ਤੂੰ ਕੱਚਾ ਹੋ ਗਿਆ।
ਦੱਸੀ। ਨਹੀਂ ਕੱਚੇ ਕਦਾ ਹੋਣਾ
ਬਸ ਸਿੰਪਲ ਚੀਜ਼ਾਂ ਦਾ ਸਟਾਈਲ।
ਮੇਰੀ ਭਾਈ ਫਿਰਦਾ ਭਾਈ।
ਫਿਟਿੰਗ ਵੇਖ ਕਿੱਡੀ ਗੁੱਡ ਵੈਲ। ਹੁਣ ਆਪਾਂ ਗੱਗੂ ਦੇ ਸਾਰੇ ਕੱਪੜੇ ਥਿਆ ਲੈਣੇ ਯਾਰ ਕਿਸੇ ਹਾਲ ਸੇ। ਵਾਓ ਨਾਈਸ, ਪਤਲੇ ਹੋ ਗਏ, ਨਾਈਸ।
ਬਾਅਦ ਦਸ ਕਿਲੋ ਵਜਨ।
ਰਾਤਾਂ ਜੀ ਰਹਿ ਜੂ ਜਾਂਦੀਆਂ ਜਿਹੜੀਆਂ ਉਹ ਰਾਤਾਂ ਦੀਆਂ ਗੱਲਾਂ
ਆ ਟਾਲੀਆਂ ਲੈਣ ਜਾਣੀਆਂ ਤੂੰ ਤਾਂ।
ਰਾਤ ਤਾਂ
ਵਾ।
ਫੁੱਫੜ ਭਰਾਵਾ ਰਾਤ ਨਹੀਂ ਨਹੀਂ ਉਹ ਰਾਤ ਉਹ ਸਾਨੂੰ ਆਖੀ ਮੋਟਰ ਕਰਦਾ ਇੱਕ ਮਿੰਟ ਰੁਕੀ ਇੱਕ ਮਿੰਟ ਮੈਂ ਆ ਗਿਆ ਮਿੰਟ ਮਿੰਟ ਬੋਤਲ ਚੱਕ ਕੇ ਆ ਗਿਆ ਬੋਤਲ ਚੱਕ ਕੇ ਆ ਗਿਆ।
ਟਰਾਲੀਆਂ ਉਹਨੇ ਫੜਾਉਣ ਗਏ, ਗੱਡੀ ਚ ਲੱਦਾਂਗਾ ਸੀ ਉਹਨੇ ਟਰਾਲੀਆਂ।
ਭੂਆ ਕਹਿੰਦੀ ਨਾ ਨਾ ਚਲੋ ਜਾ, ਕਹਿੰਦੀ ਤੁਸੀਂ ਐ ਨਾ ਕਦੀ ਕਾਹਲੀ ਕਰੋ ਕਹਿੰਦੀ।
ਮੋੜਨੇ ਉਹ ਆ ਕਹਿੰਦੀ ਤੁਸੀਂ ਨਿਕਲ ਜਾਓ, ਕਹਿੰਦੀ ਤੁਸੀਂ ਨਿਕਲ ਜਾਓ, ਇਹਨੇ ਆ ਜਾਣਾ ਬੋਤਲ ਚੱਕ ਕੇ ਬਾਹਰ ਹੀ। ਸਹੀ ਭਰਾਵਾ ਜਿਉਂ ਗੱਡੀ ਖਿੱਚੀ ਮੋਟਰ ਵਿੱਚ ਪਾਇਆ ਮੈਂ ਕਿਹਾ ਭਾਂ ਬਾਹਰ ਆਣ ਕੇ ਵੇਂਦਾ ਵੇ ਨਿਕਲ ਹੀ ਗਏ।
ਚਲੇ ਕਰਾ ਦੇ ਫੁੱਫੜ ਹੋਣੇ ਵੀ ਐਂਡੀ ਆ।
ਚੱਲੇ ਅਗਲੇ ਵਿਆਹ ਤੇ, ਕਿਉਂ ਤਿਆਰੀ ਜਾ ਫੁੱਲ। ਲੈ ਇੱਕੋ ਜਿਹਾ ਕੰਬੀਨੇਸ਼ਨ ਬਣਾਏ ਦੋਣੇ। ਚੱਕ ਵੀ ਮਿੱਤਰਾ, ਉਹ ਚੱਕ ਚੱਲੇ ਹੀ। ਤੇਰੀ ਸੋਚਾਂ 'ਚ ਪੈ ਗਿਆ ਵਾ, ਕੋਠੀ ਜ਼ਿਆਦੀ ਉੱਚੀ ਲੈ ਗਿਆ, ਹੁਣ ਲੈਂਟਰ ਕਿਵੇਂ ਪਾਵਾਂਗੇ? ਹੁਣ ਇੰਜੀਨੀਅਰ, ਸਿਵਲ ਇੰਜੀਨੀਅਰਿੰਗ ਸਾਰਿਆਂ ਨਾਲ ਸਰਚ ਕਰ ਰਿਹਾ ਇੱਧਰ ਦਾ। ਨਾ ਭਾਊ, ਥੱਲੇ ਨਹੀਂ ਵੇਖਣਾ, ਨੌਲੇਜ ਕੱਢੂਗਾ।
ਇੱਥੋਂ ਪੌੜੀਆਂ ਆਉਣੀਆਂ ਨਾ।
ਭਰਾਵਾਂ ਨੂੰ ਭੈਣਾਂ ਦਾ ਚਾਅ ਹੀ ਹੁੰਦਾ, ਬਾਈ ਦੀ ਭੈਣ ਆਈ ਆ ਤੇ ਜਾਂਦਾ ਹੀ।
ਮੈਂ ਤਾਂ ਕਿਹਾ ਬਾਈ ਨੂੰ ਕੁੰਡੀ ਥਣੀ ਤਾਰ ਦਿੰਨੇ ਆ।
ਇੱਥੋਂ ਹੀ ਮਾਰ ਡਾਈ ਸਿੱਧੀ, ਉਹੀ ਗੱਲਾਂ।
ਆ ਓਏ, ਉਹ ਨਹੀਂ, ਉਹਦੇ ਨਾਲ ਤਾਰ ਦਿੰਨੇ।
ਲੈ ਵੇ ਕਿੱਧਰ ਰੇੜੀ ਦੀ ਤਾਰ ਦਾ ਮਿਸਤਰੀ ਹੁੰਦਾ ਲੈ।
ਓਏ।
ਜੀ ਤੁਸੀਂ ਦੱਸਿਓ ਅਸਲੀ ਸਵਰਗ ਕਿੱਥੇ ਆ? ਧਰਤੀ ਤੇ ਆ, ਸਵਿਟਜ਼ਰਲੈਂਡ ਆ ਜਾਂ ਫਿਰ ਕਸ਼ਮੀਰ ਦੇ ਵਿੱਚ ਆ? ਬਟ ਮੇਰੀ ਨਜ਼ਰ 'ਚ ਅਸਲੀ ਸਵਰਗ ਮਾਂ ਪਿਓ ਦੇ ਘਰ ਆ। ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭੈਣਾਂ ਤੇ ਭਰਾਵਾਂ ਨੂੰ। ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ, ਮੈਂ ਦੋ ਦਿਨ ਵਲੌਗ ਨਹੀਂ ਪਾ ਪਾਈ ਕਿਉਂਕਿ ਥੋੜ੍ਹਾ ਜਿਹਾ ਕੰਮ 'ਚ ਤੇ ਘਰ ਨੂੰ ਬੈਲੈਂਸ ਨਹੀਂ ਕਰ ਪਾ ਰਹੀ, ਬਹੁਤ ਜ਼ਿਆਦਾ ਬਿਜ਼ੀ ਚੱਲਦਾ ਪਿਆ। ਅੱਜ ਮੇਰਾ ਆਫ ਸੀ, ਸੋਚਿਆ ਤੁਹਾਨੂੰ ਉੱਠਣ ਤੋਂ ਪਹਿਲਾਂ ਪਹਿਲਾਂ ਮੇਰਾ ਵਲੌਗ ਮਿਲ ਜਾਵੇ। ਤੁਹਾਡਾ ਪਿਆਰ ਮੈਨੂੰ ਬਹੁਤ ਵਧੀਆ ਲੱਗਦਾ, ਇੰਨੇ ਸੋਹਣੇ ਸੋਹਣੇ ਕਮੈਂਟ ਆਏ ਹੁੰਦੇ, ਉਹ ਪੜ੍ਹ ਕੇ ਰੂਹ ਖੁਸ਼ ਹੋ ਜਾਂਦੀ ਆ। ਤੇ ਮੈਂ ਇਹੀ ਹਮੇਸ਼ਾ ਅਰਦਾਸ ਕਰਦੀ ਹਾਂ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ, ਮੈਨੂੰ ਚਾਹੁਣ ਵਾਲਿਆਂ ਨੂੰ ਤਰੱਕੀਆਂ ਬਖਸ਼ੇ, ਤੁਹਾਡੀ ਜ਼ਿੰਦਗੀ 'ਚ ਖੁਸ਼ੀਆਂ ਖੇੜੇ ਰੱਖੇ। ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਮੈਨੂੰ ਨਾ ਕਿਸੇ ਨੇ ਕਿਹਾ, ਕਹਿੰਦੇ ਨਾ ਅਖੇ ਸਵਰਗ ਜਿਹੜਾ ਨਾ, ਜੇ ਤੂੰ ਜਿੰਦੇ ਜੀ ਦੇਖਣਾ ਤੇ ਜਾਂ ਤਾਂ ਸਵਿਟਜ਼ਰਲੈਂਡ ਘੁੰਮਣ ਚਲੇ ਜਾ ਤੇ ਜਾਂ ਫਿਰ ਇੰਡੀਆ ਦੇ ਵਿੱਚ ਕਸ਼ਮੀਰ ਦੇ ਵਿੱਚ ਆ। ਮੈਂ ਕਿਹਾ ਨਹੀਂ, ਮੇਰੀ ਨਜ਼ਰ 'ਚ ਅਸਲੀ ਸਵਰਗ ਉਹ ਘਰ ਆ ਜਿੱਥੇ ਅਸੀਂ ਜੰਮੇ ਪਲੇ, ਮਾਂ ਪਿਓ ਦੇ ਨਾਲ ਹੱਸੇ ਖੇਡੇ, ਕਿਉਂਕਿ ਉਹਦੇ ਵਰਗਾ ਸਵਰਗ ਕਿੱਥੇ ਨਹੀਂ। ਜਦੋਂ ਅਸੀਂ ਆਪਣੇ ਮਾਂ ਪਿਓ ਦੇ ਘਰ ਹੁੰਦੇ ਹਾਂ ਨਾ, ਸਾਨੂੰ ਕਿਸੇ ਚੀਜ਼ ਦਾ ਡਰ ਫਿਕਰ, ਕਿਸੇ ਤੱਤੀ ਵਾ ਦਾ ਫਿਕ ਉਹ ਨਹੀਂ ਹੁੰਦਾ। ਪਰ ਜਿੱਦਾਂ ਹੀ ਅਸੀਂ ਆਪਣੇ ਆਪ ਜਵਾਨ ਹੋ ਜਾਂਦੇ ਹਾਂ ਨਾ, ਫਿਰ ਸਾਡੀ ਜ਼ਿੰਦਗੀ 'ਚ ਬੜਾ ਹੀ ਕੁਛ ਚੱਲ ਪੈਂਦਾ। ਅੱਜ ਮੇਰੀ ਆਵਾਜ਼ ਹੌਲੀ ਹੌਲੀ ਇਸ ਕਰਕੇ ਵੀ ਹੈ ਕਿਉਂਕਿ ਮੈਂ ਬੜੀ ਜ਼ਿਆਦਾ ਥੱਕ ਚੁੱਕੀ ਹਾਂ। ਸੋ ਬਟ ਕਈ ਇਸ ਚੀਜ਼ ਨਾਲ ਐਗਰੀ ਕਰਦੇ ਨੇ, ਕਈ ਇਸ ਚੀਜ਼ ਨਾਲ ਐਗਰੀ ਨਹੀਂ ਕਰਦੇ। ਪਰ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡੀ ਨਜ਼ਰ 'ਚ ਅਸਲੀ ਸਵਰਗ ਕਿੱਥੇ ਆ। ਮੈਨੂੰ ਮਾਂ ਪਿਓ ਦਾ ਘਰ ਸਵਰਗ ਇਸ ਕਰਕੇ ਲੱਗਦਾ ਹੈ ਕਿਉਂਕਿ ਉੱਥੇ ਸਾਡੀਆਂ ਬਹੁਤ ਸਾਰੀਆਂ ਯਾਦਾਂ ਹੁੰਦੇ ਆ ਔਰ ਅਸੀਂ ਜੰਮਦੇ ਪਲਦੇ ਜ਼ਿੰਦਗੀ ਦੀ ਹਰ ਛੋਟੀ ਮੋਟੀ ਚੀਜ਼ ਅਸੀਂ ਆਪਣੇ ਮਾਂ ਪਿਓ ਦੇ ਘਰ ਸਿੱਖਦੇ ਹਾਂ। ਪਹਿਲੀ ਵਾਰ ਬੋਲਣਾ ਅਸੀਂ ਉੱਥੋਂ ਸਿੱਖਦੇ ਹਾਂ। ਈਵਨ ਕਿ ਅਸੀਂ ਆਪਣਾ ਪਹਿਲਾ ਕਦਮ ਅਸੀਂ ਉੱਥੋਂ ਪੱਟਦੇ ਹਾਂ, ਹੈ ਨਾ। ਅਤੇ ਉਹ ਸਾਡਾ ਮਾਂ ਪਿਓ ਹੀ ਹੁੰਦਾ ਜਿਹੜਾ ਸਾਡੀ ਹਰ ਇੱਕ ਚੰਗੀ ਮਾੜੀ ਚੀਜ਼ ਨੂੰ ਸਾਡੀ ਨੂੰ ਨਜ਼ਰ ਅੰਦਾਜ਼ ਕਰਕੇ ਸਾਨੂੰ ਸਪੋਰਟ ਕਰਦਾ ਹੈ। ਹੋਰ ਕੋਈ ਦੁਨੀਆ 'ਤੇ ਨਹੀਂ ਹੁੰਦਾ ਜੋ ਤੁਹਾਨੂੰ ਸਪੋਰਟ ਕਰ ਸਕੇ। ਹਸਬੈਂਡ ਆਪਣੀ ਜਗ੍ਹਾ, ਭੈਣ ਭਰਾ ਆਪਣੀ ਜਗ੍ਹਾ, ਪਰ ਮਾਂ ਪਿਓ ਦੀ ਜਗ੍ਹਾ ਕੋਈ ਨਹੀਂ ਜ਼ਿੰਦਗੀ 'ਚ ਲੈ ਸਕਦਾ।
ਅੱਜ ਨਾ ਜਦੋਂ ਮੈਂ ਕੰਮ ਤੋਂ ਆਈ, ਮੈਂ ਆ ਕੇ ਸ਼ਾਵਰ ਲੈ ਕੇ ਸਿੱਧਾ ਹੀ ਕਿਚਨ 'ਚ ਆ ਗਈ। ਮੈਂ ਬਿਲਕੁਲ ਤਿਆਰ ਨਹੀਂ ਸੀ ਹੋਈ ਕਿਉਂਕਿ ਮੇਰੇ ਕੋਲ ਟਾਈਮ ਬੜਾ ਥੋੜ੍ਹਾ ਸੀ ਅਤੇ ਮੈਨੂੰ ਮਟਰ ਮਸ਼ਰੂਮ ਬਣਾਉਣੇ ਸੀ। ਔਰ ਉਹ ਤੁਹਾਨੂੰ ਪਤਾ ਕਿ ਮੈਂ ਪੜ੍ਹਾਈ ਵੀ ਕਰਦੀ ਪਈ ਹਾਂ ਨਾਲ ਦੀ ਨਾਲ। ਸਾਰਿਆਂ ਦਾ ਕੁਐਸਚਨ ਹੁੰਦਾ, ਦੀਦੀ ਤੁਸੀਂ ਕੀ ਪੜ੍ਹਾਈ ਕੀਤੀ ਹੈ? ਮੈਂ ਮਾਸਟਰ ਇਨ ਨਰਸਿੰਗ ਕੀਤੀ ਹੋਈ ਆ। ਮੈਂ ਇੰਡੀਆ ਤੋਂ ਬੀ ਐਸ ਸੀ ਨਰਸਿੰਗ ਕਰਕੇ ਆਸਟ੍ਰੇਲੀਆ 'ਚ ਆਈ ਸੀ। ਆਸਟ੍ਰੇਲੀਆ 'ਚ ਆ ਕੇ ਮੈਂ ਮਾਸਟਰ ਆਫ ਨਰਸਿੰਗ ਕੀਤੀ। ਹੁਣ ਇੱਥੇ ਮੈਨੂੰ ਐਜ਼ ਆ ਰਜਿਸਟਰ ਨਰਸ ਹੋਣ ਦੇ ਲਈ ਇੱਕ ਐਨਕਲੈਕਸ ਨਾਮ ਦਾ ਐਗਜ਼ਾਮ ਦੇਣਾ, ਜਿਹਦੀ ਮੈਂ ਤਿਆਰੀ ਕਰਦੀ ਹਾਂ, ਜੋ ਕੰਮ ਦੇ ਨਾਲ ਨਾਲ ਬਹੁਤ ਜ਼ਰੂਰੀ ਆ ਮੇਰੇ ਲਈ। ਔਰ।
ਹਾਲਤ ਸੁਧਰਨੀ ਸਟਾਰਟ ਹੋਈ ਆ। ਆਹ ਤਾਂ ਮਾਰ ਹੀ ਦੇਣ ਲੱਗੇ ਸੀ ਮੱਝਾਂ ਸਾਰੀਆਂ ਹੀ। ਐਡੀਆਂ ਐਡੀਆਂ ਉਹਨਾਂ ਜਿੱਡੀਆਂ ਹੀ ਵਿੱਚ ਬੰਨੀਆਂ ਤੇ ਓਨਾ ਹੀ ਰਾਸ਼ਨ ਪਾਈ ਜਾਂਦੇ ਸੀ। ਕਰਾ ਦੇਣਾ ਹੀ ਰੱਜ ਹੋਣਾ ਸਿਰਾ ਤੇ।